ਔਰ ਮਸਲਾ ਹੈ ਕਿ ਮੇਰੇ ਵੱਲੋਂ ਦੋ ਰਿਪੋਰਟਾਂ ਆਪਣੀ ਹਾਇਰ ਅਥਾਰਟੀਜ਼ ਨੂੰ ਭੇਜੀਆਂ ਗਈਆਂ ਸੀਗੀਆਂ ਆਂਗਣਵਾੜੀ ਸੈਂਟਰਾਂ ਨੂੰ ਮਿਲਣ ਵਾਲੇ ਮਾੜੇ ਰਾਸ਼ਨ ਪ੍ਰਤੀ। ਨਾ ਸਿਰਫ ਮਾੜਾ, ਜ਼ਹਿਰੀਲਾ ਰਾਸ਼ਨ, ਉੱਲੀ ਤੱਕ ਲੱਗੀ ਹੋਈ ਸੀ ਰਾਸ਼ਨ ਨੂੰ, ਜਦਕਿ ਬਾਹਰ ਐਕਸਪਾਇਰੀ ਡੇਟ 1 ਸਤੰਬਰ, ਸਤੰਬਰ ਮਹੀਨੇ ਦੀ ਲਿਖੀ ਹੋਈ ਹੈ, 2-2 ਮਹੀਨੇ ਬਾਅਦ ਦੀ। ਇਹਦੇ ਸੰਬੰਧੀ ਰਿਪੋਰਟ ਭੇਜੀ ਗਈ ਸੀ ਔਰ ਨਾਲ ਆਪਣੇ ਸਹਿਕਰਮੀਆਂ ਨੂੰ ਇੱਕ ਮੈਸੇਜ ਪਾਇਆ ਗਿਆ ਸੀ ਆਪਣੀ ਐਸੋਸੀਏਸ਼ਨ ਦੇ ਜਥੇਬੰਦੀ ਦੇ ਗਰੁੱਪ ਦੇ ਵਿੱਚ ਕਿ ਡਿਪਾਰਟਮੈਂਟ ਦੇ ਕਹੇ ਤੇ ਐਤਵਾਰ ਦੇ ਦਿਨ ਆਂਗਣਵਾੜੀ ਸੈਂਟਰ ਨਾ ਖੋਲ੍ਹੇ ਜਾਣ ਔਰ ਸਿਰਫ ਜੀਭ ਦੇ ਟੇਸਟ ਦੇ ਅਨੁਸਾਰ ਨਾ ਰਿਪੋਰਟ ਭੇਜੀ ਜਾਵੇ ਕਿ ਸਾਡਾ ਰਾਸ਼ਨ ਬਹੁਤ ਵਧੀਆ। ਰਾਸ਼ਨ ਦੇ ਵਿੱਚ ਖਾਮੀਆਂ ਲੱਭੀਆਂ ਜਾਣ, ਕਿਉਂਕਿ ਸਾਰੇ ਪੰਜਾਬ ਨੂੰ ਪਤਾ ਹੈ ਕਿ ਆਂਗਣਵਾੜੀ ਸੈਂਟਰਾਂ ਦੇ ਰਾਸ਼ਨ ਦੀ ਕੀ ਕੁਆਲਿਟੀ ਆ।
ਨੂੰ 18 ਤਰੀਕ ਨੂੰ ਸਾਨੂੰ ਰਾਸ਼ਨ ਪ੍ਰਾਪਤ ਹੋਇਆ ਵਾ। ਅਸੀਂ 20 ਤਰੀਕ ਨੂੰ ਰਾਸ਼ਨ ਦੇ ਰਹੇ ਹਾਂ। ਰਾਸ਼ਨ ਲੈ ਕੇ ਗਏ, ਸਾਡੇ ਕੋਲ ਇੱਕ ਜਣਾ, ਕਿਸੇ ਦੀ ਦਾਦੀ ਆਈ ਆ, ਉਹ ਘਰ ਲੈ ਕੇ ਗਈ ਆ, ਉਹਨੇ ਜਾ ਕੇ ਪੈਕੇਟ ਖੋਲ੍ਹਿਆ, ਉਹ ਵਾਪਸ ਆ ਰਹੇ, ਵਾਪਸ ਲੈ ਕੇ ਪੈਕੇਟ ਸਾਡੇ ਕੋਲ ਪਹੁੰਚੀ ਆ। ਉਹ ਕਹਿੰਦੀ, ਸਾਡੇ ਬੱਚਿਆਂ ਨੂੰ ਤੁਸੀਂ ਮਾਰਨ ਤੇ ਲਿਆਇਆ ਵਾ, ਇਹਦੇ ਵਿੱਚ ਵੇਖੋ ਕਿੱਦਾਂ ਉੱਲੀ ਲੱਗੀ ਤੇ ਕਿੱਡੀ ਗੰਦੀ ਸਮੈਲ ਆ ਰਹੀ ਆ।
ਆਂਗਣਵਾੜੀ ਵਰਕਰਾਂ ਦੀ ਇਮੇਜ ਤੱਕ, ਜਿਹੜੀ ਛਵੀ ਆ, ਉਹ ਵੀ ਇਸ ਕਰਕੇ ਖਰਾਬ ਹੁੰਦੀ ਹੈ ਕਿ ਸੈਂਟਰਾਂ ਦੇ ਵਿੱਚ ਰਾਸ਼ਨ ਮਾੜਾ ਹੁੰਦਾ ਆ। ਜਾਂ ਫਿਰ ਜੇ ਨਹੀਂ ਖਾਮੀ ਪਾਈ ਜਾਂਦੀ ਰਾਸ਼ਨ 'ਚ ਤਾਂ ਇਹ ਲਿਖੋ ਵੀ ਅਸੀਂ ਸਿਰਫ ਜੀਭ ਦਾ ਸਵਾਦ ਦੱਸ ਕੇ ਨਹੀਂ ਦੱਸ ਸਕਦੇ ਕਿ ਰਾਸ਼ਨ ਚੰਗਾ ਹੈ ਜਾਂ ਨਹੀਂ ਹੈ। ਸਵਾਦ ਤਾਂ ਮਿੱਠਾ ਵੀ ਬਹੁਤ ਵਧੀਆ ਲੱਗਦਾ, ਮਿੱਠਾ ਦਿਮਾਗ ਦੇ ਲਈ ਜ਼ਹਿਰ ਆ।
ਸੀ ਡੀ ਪੀ ਓ ਰਈਆ ਬਿਕਰਮਜੀਤ ਸਿੰਘ ਨੂੰ ਸੱਚ ਬੋਲਣਾ ਉਸ ਸਮੇਂ ਮਹਿੰਗਾ ਪੈ ਗਿਆ, ਜਦੋਂ ਉਸਨੇ ਗਰਭਵਤੀ ਔਰਤਾਂ ਤੇ ਬੱਚਿਆਂ ਨੂੰ ਦਿੱਤੇ ਜਾਣ ਵਾਲੇ ਖਰਾਬ ਰਾਸ਼ਨ ਖਿਲਾਫ ਆਵਾਜ਼ ਬੁਲੰਦ ਕੀਤੀ ਤਾਂ ਸਮਾਜਿਕ ਸੁਰੱਖਿਆ ਤੇ ਇਸਤਰੀ ਬਾਲ ਵਿਕਾਸ ਵਿਭਾਗ ਦੇ ਉੱਚ ਅਧਿਕਾਰੀਆਂ ਵੱਲੋਂ ਉਸ ਨੂੰ ਮੁਅੱਤਲ ਕਰ ਦਿੱਤਾ ਗਿਆ, ਜਿਸ ਦੇ ਰੋਸ ਵਜੋਂ ਆਂਗਣਵਾੜੀ ਵਰਕਰਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਦੇ ਨਾਮ ਇੱਕ ਮੰਗ ਪੱਤਰ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਸੌਂਪਿਆ ਗਿਆ। ਇਸ ਸੰਬੰਧੀ ਗੱਲ ਕਰਦਿਆਂ ਆਂਗਣਵਾੜੀ ਵਰਕਰਾਂ ਨੇ ਦੱਸਿਆ ਕਿ ਜੋ ਫੀਡ ਸਰਕਾਰ ਵੱਲੋਂ ਸੈਂਟਰਾਂ ਤੇ ਸਪਲਾਈ ਕੀਤੀ ਜਾਂਦੀ ਹੈ, ਉਸ ਦਾ ਮਿਆਰ ਬਹੁਤ ਹੀ ਘਟੀਆ ਹੈ, ਜੋ ਇਨਸਾਨਾਂ ਦੇ ਖਾਣ ਯੋਗ ਨਹੀਂ ਹੈ। ਉਹਨਾਂ ਕਿਹਾ ਕਿ ਖਰਾਬ ਫੀਡ ਸੰਬੰਧੀ ਉਹਨਾਂ ਵੱਲੋਂ ਇੱਕ ਮੰਗ ਪੱਤਰ ਮਈ ਮਹੀਨੇ ਅਧਿਕਾਰੀਆਂ ਨੂੰ ਦਿੱਤਾ ਗਿਆ ਸੀ। ਉਸ ਦੇ ਬਾਵਜੂਦ ਜੂਨ ਮਹੀਨੇ ਆਉਣ ਵਾਲੀ ਫੀਡ ਘਟੀਆ ਕੁਆਲਿਟੀ ਦੀ ਭੇਜ ਆਂਗਣਵਾੜੀ ਵਰਕਰਾਂ ਨੂੰ ਵੰਡਣ ਲਈ ਮਜਬੂਰ ਕੀਤਾ ਗਿਆ, ਜਿਸ ਦੀ ਆਵਾਜ਼ ਬਣੇ ਸੀ ਡੀ ਪੀ ਓ ਬਿਕਰਮਜੀਤ ਸਿੰਘ ਨੂੰ ਮਹਿਕਮੇ ਦੇ ਉੱਚ ਅਧਿਕਾਰੀਆਂ ਵੱਲੋਂ ਮੁਅੱਤਲ ਕਰ ਦਿੱਤਾ ਗਿਆ ਹੈ। ਉਹਨਾਂ ਦੀ ਬਹਾਲੀ ਲਈ ਅੱਜ ਮੁੱਖ ਮੰਤਰੀ ਦੇ ਨਾਮ ਇੱਕ ਮੰਗ ਪੱਤਰ ਜ਼ਿਲ੍ਹਾ ਡਿਪਟੀ ਕਮਿਸ਼ਨਰ ਨੂੰ ਸੌਂਪਿਆ ਗਿਆ ਹੈ। ਆਂਗਣਵਾੜੀ ਵਰਕਰਾਂ ਵੱਲੋਂ ਕੀ ਕਹਿਣਾ ਹੈ, ਮਹਿਕਮੇ ਤੇ ਰਾਸ਼ਨ ਮੁਹੱਈਆ ਕਰਵਾਉਣ ਵਾਲੀ ਫਰਮ ਸੰਬੰਧੀ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਮੇਰਾ ਨਾਮ ਨਿਰਮਲ ਕੌਰ, ਬਲਾਕ ਪ੍ਰਧਾਨ ਹਰਸ਼ਾ ਛੀਨਾ।
ਸਰ, ਸਾਡੇ ਸਰਕਲਾਂ ਵਿੱਚ ਫੀਡ ਖਰਾਬ ਗਈ, ਜਿਸ ਦੇ ਮਸਲੇ ਵਿੱਚ ਅਸੀਂ ਸੀਡੀਪੀਓ ਮੈਡਮ ਨਾਲ ਗੱਲ ਕੀਤੀ। ਉਹਨਾਂ ਨੇ ਸਾਨੂੰ ਇਹ ਭਰੋਸਾ ਦਵਾਇਆ ਵੀ ਅੱਗੇ ਤੋਂ ਜਿਹੜੀ ਫੀਡ ਆ ਸਾਫ਼ ਸੁਥਰੀ ਆਊਗੀ, ਲੇਕਿਨ ਫੀਡ ਹਜੇ ਵੀ ਖਰਾਬ ਸੀ।
ਦਵਾਇਆ ਭਰੋਸਾ, ਕੀ ਨਾਂ ਹੈ ਉਹਨਾਂ ਦਾ?
ਮੈਨੂੰ ਉਹਨਾਂ ਦੇ ਨਾਮ ਦਾ ਨਹੀਂ ਪਤਾ, ਕਿਉਂਕਿ ਉਹ ਜੋ ਨਵੇਂ ਨਵੇਂ ਇੱਧਰ ਆਏ ਹੋਏ ਆ, ਉਹਨਾਂ ਦਾ ਮੈਨੂੰ ਨਾਮ ਨਹੀਂ ਕਲੀਅਰ ਹੈਗਾ। ਸਾਡੇ ਨਾਲ ਸਿਰਫ ਓਨਲੀ ਇੱਕ ਮੀਟਿੰਗ ਹੋਈ ਉਹਨਾਂ ਦੀ ਅੱਜ ਤੱਕ, ਤੇ ਉਹਦੇ ਵਿੱਚ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਫੀਡ ਜਿਹੜੀ ਸਾਫ਼ ਸੁਥਰੀ ਆਊਗੀ, ਲੇਕਿਨ ਫੀਡ ਉਸ ਤਰ੍ਹਾਂ ਹੀ ਖਰਾਬ ਸੀ। ਤੇ ਸਾਡੇ ਸੁਪਰਵਾਈਜ਼ਰ ਵੱਲੋਂ ਫੀਡ ਚੈੱਕ ਕੀਤੀ ਗਈ, ਪਰ ਉਸ ਫੀਡ ਨੂੰ ਇਹਨਾਂ ਨੇ ਸਹੀ ਕਹਿ ਕੇ ਤੇ ਨਿਊਜ਼ ਲਗਾ ਦਿੱਤੀ ਆ ਵੀ ਇਹ ਜਿਹੜੀ ਫੀਡ ਆ ਬਹੁਤ ਵਧੀਆ ਵਾ ਤੇ ਲਾਭਪਾਤਰੀਆਂ ਦੇ ਖਾਣ ਯੋਗ ਆ। ਇਸ ਨਿਊਜ਼ ਦਾ ਖੰਡਨ ਕਰਨ ਵਾਸਤੇ ਅਸੀਂ ਸ਼ਨੀਵਾਰ ਆਪਣੇ ਨਿਊਜ਼ ਵਿੱਚ ਇਹ ਦਿੱਤਾ ਵੀ ਇਹ ਸਾਰੀ ਫੀਡ ਦਿਖਾਈ, ਨਿਊਜ਼ ਪੇਪਰ ਤੇ ਲਗਾਈ, ਸਾਰਾ ਕੁਝ ਦੱਸਿਆ, ਤੇ ਉਹਦੇ ਵਿਰੋਧ ਵਿੱਚ ਕੱਲ ਸੀਡੀਪੀਓ ਮੈਡਮ ਨਾਲ ਸੁਪਰਵਾਈਜ਼ਰ ਜਾ ਕੇ ਸੈਂਟਰ ਐਤਵਾਰ ਚੈੱਕ ਕੀਤੇ ਗਏ ਤੇ ਸੈਂਟਰਾਂ 'ਚੋਂ ਜਿਹੜੀ ਖਰਾਬ ਫੀਡ ਆ ਉਹ ਚੁੱਕ ਕੇ ਲਿਆਂਦੀ ਗਈ ਤੇ ਰਿਪਲੇਸਮੈਂਟ ਵਾਸਤੇ ਕਿਹਾ ਗਿਆ।
ਸੀਡੀਪੀਓ ਮੈਮ ਦਾ ਕੀ ਨਾਮ?
ਸੀਡੀਪੀਓ ਮੈਮ ਦਾ ਮੈਨੂੰ ਨਾਮ ਨਹੀਂ ਪਤਾ, ਹਰਸ਼ਸ਼ ਬਟਾਲਾ ਤੋਂ ਆਏ ਆ, ਹਰਸ਼ਸ਼ੀਨਾ।
ਰਈਆ ਤੋਂ ਬਦਲ ਕੇ ਆਏ।
ਹਾਂਜੀ।
ਹਾਂਜੀ, ਤੇ ਹੁਣ ਕੀ ਮੰਗ ਕਰਦੇ ਜੀ?
ਅਸੀਂ ਮੰਗ ਇਹ ਕਰਦੇ ਹਾਂ ਵੀ ਜਿਹੜੇ ਵੀ ਇਸ ਕਰਪਸ਼ਨ ਦੇ ਵਿੱਚ ਸ਼ਾਮਲ ਵਾ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਾਡੀ ਜਿਹੜੀ ਫੀਡ ਵਾ ਉਹਦੀ ਸ਼ੋਧ ਕੀਤੀ ਜਾਵੇ, ਲਾਭਪਾਤਰੀਆਂ ਦੇ ਮੁਤਾਬਕ ਫੀਡ ਦਿੱਤੀ ਜਾਵੇ। ਉਹ ਮਿਕਸ ਦਲੀਆ, ਮਿਕਸ ਖਿਚੜੀ ਲੈ ਕੇ ਖੁਸ਼ ਨਹੀਂ ਹੈਗੇ, ਉਹ ਸਿੰਪਲ ਦਲੀਆ, ਸਿੰਪਲ ਚੌਲ, ਭੁੱਜੀ ਪੰਜੀਰੀ ਲੈ ਕੇ ਖੁਸ਼ ਵਾ। ਜਿਹੜਾ ਮਟੀਰੀਅਲ ਰਲਿਆ ਵਾ ਉਹ ਇਹ ਚੀਜ਼ ਨੂੰ ਲੈ ਕੇ ਖੁਸ਼ ਨਹੀਂ ਹੈਗੇ। ਵੇਰਕਾ ਦੀ ਪੰਜੀਰੀ ਮੰਗਦੇ ਆ ਜਿਹੜੀ ਪਹਿਲਾਂ ਆ ਰਹੀ ਸੀ, ਤੇ ਪੰਜੀਰੀ ਵੀ ਬਹੁਤ ਕੱਚੀ ਆ ਰਹੀ ਆ, ਮਾਰਕਫੈਡ ਵਾਲਿਆਂ ਵੱਲੋਂ ਆ ਰਹੀ ਆ।
ਮੈਂ ਜਸਪਾਲ ਕੌਰ, ਜ਼ਿਲ੍ਹੇ ਡਿਸਟ੍ਰਿਕਟ ਦੀ, ਮੈਂ ਅੰਮ੍ਰਿਤਸਰ ਦੀ ਕੈਸ਼ੀਅਰ, ਅਰਬਨ 2 ਬਲਾਕ ਦੀ ਪ੍ਰਧਾਨ। ਸਾਨੂੰ ਇਹ ਫੀਡ, ਅਸੀਂ ਇਹਦਾ ਮੰਗ ਪੱਤਰ ਮਈ 'ਚ ਦੇ ਚੁੱਕੇ ਸੀ ਕਿ ਇਹ ਫੀਡ ਖਰਾਬ ਆ, ਇਹ ਫੀਡ ਅੱਗੇ ਤੋਂ ਨਾ ਆਵੇ, ਇਹਦਾ ਸੁਧਾਰ ਕੀਤਾ ਜਾਵੇ। ਉਹਦੇ ਬਾਅਦ ਵੀ ਇਹਨਾਂ ਨੇ ਆਪਣਾ ਜੂਨ ਦੇ ਵਿੱਚ 22-23 ਜੂਨ ਨੂੰ ਸਾਨੂੰ ਦਫ਼ਤਰ ਤੋਂ ਮੈਸੇਜ ਆਉਣੇ ਸ਼ੁਰੂ ਹੋ ਗਏ ਕਿ ਫੀਡ ਆ ਗਈ ਆ, ਫੀਡ ਚੁੱਕ ਲਓ, ਜਿਹਦੀ ਅਸੀਂ ਵੇਟ ਕਰਦੇ ਰਹੇ ਹਾਂ ਕਿ ਸਾਨੂੰ ਕੋਈ ਪੱਤਰ ਮਿਲਦਾ ਕਿ ਫੀਡ ਦਾ ਸੁਧਾਰ ਹੋਇਆ। ਕੋਈ ਨਹੀਂ। ਕਈਆਂ ਥਾਵਾਂ ਤੇ ਚੁੱਕੀ ਗਈ ਆ। ਉੱਥੋਂ ਦੀ ਸਰ ਫੀਡ ਬਹੁਤ ਜ਼ਿਆਦਾ ਮਾੜੀ ਪਾਈ ਗਈ ਆ, ਜੋ ਕਿ ਵਿਦ ਪ੍ਰੂਫਾਂ ਨਾਲ ਆ, ਹਵਾ 'ਚ ਗੱਲਾਂ ਬਿਲਕੁਲ ਨਹੀਂ ਹੈਗੀਆਂ। ਤੁਹਾਡੇ ਸਾਹਮਣੇ ਪ੍ਰੂਫ ਆ ਰਈਏ ਤੋਂ। ਇਹ ਕੁੜੀ ਬਿਆਨ ਕਰੇਗੀ ਕਿ ਇਹ ਕੀ ਗੱਲ ਆ ਔਰ ਕਿਉਂ ਫੀਡ ਮਾੜੀ ਪਾਈ ਗਈ ਆ। ਅਸੀਂ ਅੱਜ ਸੀਡੀਪੀਓ ਬਿਕਰਮਜੀਤ ਦੀ ਹੈਲਪ ਵਿੱਚ ਨਹੀਂ ਆਏ, ਅਸੀਂ ਸੱਚ ਦੀ ਆਵਾਜ਼ ਨਾਲ ਖੜੇ ਆ, ਸੱਚ ਦੇ ਨਾਲ ਹਮੇਸ਼ਾ ਖੜੇ ਰਹਾਂਗੇ। ਕਿਹਾ ਸੀਗਾ ਕਿ WhatsApp ਆਪਣਾ ਚਟਾਨ ਵਾਂਗੂ ਖੜੇ ਆ, ਖੜੇ ਆ ਤੇ ਖੜੇ ਆ, ਕੈਮਰੇ ਮੂਹਰੇ ਵੀ ਖੜੇ ਆ। ਇਸ ਤੋਂ ਅੱਗੇ ਰਈਏ ਦੀ ਵਰਕਰ ਬਿਆਨ ਦੇਗੀ।
ਸਰ, ਅਸੀਂ ਰਈਆ ਬਲਾਕ ਤੋਂ ਆ। ਮੇਰਾ ਨਾਮ ਰਾਜਵਿੰਦਰ ਕੌਰ ਆ, ਮੈਂ ਆਂਗਣਵਾੜੀ ਵਰਕਰ ਆ। ਸਾਨੂੰ 18 ਤਰੀਕ ਨੂੰ ਸਾਨੂੰ ਰਾਸ਼ਨ ਪ੍ਰਾਪਤ ਹੋਇਆ ਵਾ। ਅਸੀਂ 20 ਤਰੀਕ ਨੂੰ ਰਾਸ਼ਨ ਦੇ ਰਹੇ ਹਾਂ। ਰਾਸ਼ਨ ਲੈ ਕੇ ਗਏ, ਸਾਡੇ ਕੋਲ ਇੱਕ ਜਣਾ, ਕਿਸੇ ਦੀ ਦਾਦੀ ਆਈ ਆ, ਉਹ ਘਰ ਲੈ ਕੇ ਗਈ ਆ, ਉਹਨੇ ਜਾ ਕੇ ਪੈਕੇਟ ਖੋਲ੍ਹਿਆ, ਉਹ ਵਾਪਸ ਆ ਰਹੀ, ਵਾਪਸ ਲੈ ਕੇ ਪੈਕੇਟ ਸਾਡੇ ਕੋਲ ਪਹੁੰਚੀ ਆ। ਉਹ ਕਹਿੰਦੀ ਸਾਡੇ ਬੱਚੇ ਨੂੰ ਤੁਸੀਂ ਮਾਰਨ ਤੇ ਲਿਆਇਆ ਵਾ, ਇਹਦੇ ਵਿੱਚ ਵੇਖੋ ਕਿੱਦਾਂ ਉੱਲੀ ਲੱਗੀ ਤੇ ਕਿੱਡੀ ਗੰਦੀ ਸਮੈਲ ਆ ਰਹੀ ਆ। ਤੇ ਅਸੀਂ ਆਪਣੇ ਉਸ ਵੇਲੇ ਉਸ ਦੀਆਂ ਫੋਟੋ ਖਿੱਚੀਆਂ, ਅਸੀਂ ਆਪਣੇ ਸੁਪਰਵਾਈਜ਼ਰ ਨੂੰ ਪਾਈਆਂ। ਸੁਪਰਵਾਈਜ਼ਰ ਸਰ ਨੇ, ਮੈਡਮ ਨੇ ਸੀਡੀਪੀਓ ਸਰ ਨਾਲ ਗੱਲ ਕੀਤੀ।
ਸੀ ਡੀ ਪੀ ਓ ਸਰ ਨਾਲ ਗੱਲ ਕੀਤੀ ਤੇ ਫਿਰ ਸਾਡੇ ਸੀ ਡੀ ਪੀ ਓ ਸਰ ਨੇ ਕਿਹਾ ਵੀ ਤੁਸੀਂ ਰਾਸ਼ਨ ਲੈ ਕੇ ਦਫ਼ਤਰ ਪਹੁੰਚ ਜਾਓ, ਇੱਦਾਂ ਹੀ ਪੈਕਟ ਜਿੱਦਾਂ ਵੀ ਹੈਗੇ ਪੈਕ ਕਰਕੇ ਇੱਦਾਂ ਹੀ ਵਾਪਸ ਲੈ ਆਓ। ਅਸੀਂ ਪੈਕ ਕਰਕੇ ਵਾਪਸ ਲੈ ਗਏ ਹਾਂ। ਸਰ ਨੇ ਇਹੀ ਕੰਮ ਕੀਤਾ ਵੀ ਉਹਨਾਂ ਨੇ ਉੱਪਰ ਚਿੱਠੀ ਕੱਢੀ, ਸਾਨੂੰ ਉਸੇ ਦਿਨ ਹੀ ਸ਼ਾਮ ਨੂੰ ਉਹਨਾਂ ਨੇ ਸਸਪੈਂਡ ਕਰ ਦਿੱਤਾ ਵੀ ਤੁਸੀਂ ਇਹ ਕਿਉਂ ਸਵਾਲ ਚੁੱਕਿਆ ਵੀ ਰਾਸ਼ਨ ਖਰਾਬ ਆ। ਸਾਨੂੰ ਇਸ ਚੀਜ਼ ਦੀ, ਇਸ ਸੱਚਾਈ ਦੀ ਆਵਾਜ਼ ਚੱਕੀ ਆ, ਇਸ ਕਰਕੇ ਸਾਨੂੰ ਸਜ਼ਾ ਮਿਲੀ ਆ ਵੀ ਤੁਸੀਂ ਕਿਉਂ ਆਵਾਜ਼ ਚੱਕੀ ਜਦੋਂ ਰਾਸ਼ਨ ਅਸੀਂ ਸਹੀ ਦਿਖਿਆ ਆ ਵੀ ਸਹੀ ਹੈ ਰਾਸ਼ਨ ਜੀ। ਬਹੁਤ ਜ਼ਿਆਦਾ ਵੱਡਾ, ਕਿਉਂਕਿ ਉਹ ਨਿਰੀ ਜ਼ਹਿਰ ਆ ਤੇ ਸਾਡੇ ਸੀ ਡੀ ਪੀ ਓ ਸਰ ਨੂੰ ਸਸਪੈਂਡ ਕੀਤਾ ਗਿਆ ਵਾ।
ਕੀ ਮੰਗ ਕਰਦੇ ਨੇ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਅਸੀਂ ਇਹ ਫੀਡ ਨਹੀਂ ਚੱਕਣੀ, ਨਾ ਅਸੀਂ ਲੈਣੀ ਆ। ਇਹ ਸਾਫ ਸੁਥਰਾ ਰਾਸ਼ਨ ਦਿੱਤਾ ਜਾਵੇ। ਅਸੀਂ ਬੱਚਿਆਂ ਦੇ ਖਿਲਾਫ ਇਹੋ ਜਿਹੀ ਕਾਰਵਾਈ ਨਹੀਂ ਚੰਗੀ ਪਸੰਦ ਕਰਦੇ, ਕਿਉਂਕਿ ਬੱਚਿਆਂ ਨੂੰ ਨਿਰਾ ਜ਼ਹਿਰ ਦਿੱਤਾ ਜਾ ਰਿਹਾ ਵਾ ਤੇ ਸਾਡੇ ਸਰ ਨੂੰ ਵਾਪਸ ਲਿਆਂਦਾ ਜਾਵੇ, ਸਾਡੀ ਇਹ ਵੀ ਮੰਗ ਆ। ਜ਼ਿੰਮੇਵਾਰ ਅਸੀਂ ਇਹਨਾਂ ਨੂੰ ਉੱਚ ਅਧਿਕਾਰੀਆਂ ਨੂੰ ਠਹਿਰਾਉਂਦੇ ਹਾਂ ਤੇ ਮਾਰਕਫੈਡ ਵਾਲਿਆਂ ਨੂੰ ਜ਼ਿੰਮੇਵਾਰ ਠਹਿਰਾਉਂਦੇ।
ਇਸ ਮੌਕੇ ਗੱਲ ਕਰਦਿਆਂ ਬਿਕਰਮਜੀਤ ਸਿੰਘ ਨੇ ਕਿਹਾ ਕਿ ਆਂਗਣਵਾੜੀ ਸੈਂਟਰਾਂ ਤੇ ਦਿੱਤੇ ਜਾਣ ਵਾਲੇ ਰਾਸ਼ਨ ਦੇ ਨਾਮ ਤੇ ਗਰਭਵਤੀ ਔਰਤਾਂ ਤੇ ਬੱਚਿਆਂ ਨੂੰ ਮਿੱਠਾ ਜ਼ਹਿਰ ਦਿੱਤਾ ਜਾ ਰਿਹਾ ਹੈ, ਜੋ 2-2 ਮਹੀਨੇ ਦੀ ਐਕਸਪਾਇਰੀ ਡੇਟ ਦੇ ਰਾਸ਼ਨ ਵਿੱਚ ਲੱਗੀ ਉੱਲੀ ਇਸ ਗੱਲ ਦੀ ਆਪ ਗਵਾਹੀ ਭਰਦਾ ਹੈ। ਉਹਨਾਂ ਵੱਲੋਂ ਇਸ ਸੰਬੰਧੀ ਆਪਣੇ ਉੱਚ ਅਧਿਕਾਰੀਆਂ ਨੂੰ ਕਈ ਵਾਰ ਲਿਖਤੀ ਰੂਪ ਵਿੱਚ ਵੀ ਦਿੱਤਾ ਗਿਆ ਅਤੇ ਨਾਲ ਹੀ ਸਮੂਹ ਆਂਗਣਵਾੜੀ ਵਰਕਰਾਂ ਨੂੰ ਇੱਕ ਸੰਦੇਸ਼ ਜਾਰੀ ਕੀਤਾ ਗਿਆ ਸੀ ਕਿ ਐਤਵਾਰ ਵਾਲੇ ਦਿਨ ਆਂਗਣਵਾੜੀ ਸੈਂਟਰ ਨਾ ਖੋਲ੍ਹੇ ਜਾਣ ਤੇ ਨਾ ਹੀ ਜੀਭ ਦੇ ਸਵਾਦ ਨਾਲ ਰਾਸ਼ਨ ਦੀ ਸਹੀ ਰਿਪੋਰਟ ਕੀਤੀ ਜਾਵੇ, ਰਾਸ਼ਨ ਦਾ ਲੈਬ ਟੈਸਟ ਕਰਵਾਇਆ ਜਾਵੇ ਅਤੇ ਰਾਸ਼ਨ ਮੁਹੱਈਆ ਕਰਵਾਉਣ ਵਾਲੀ ਫਰਮ ਤੇ ਪਰਚਾ ਦਰਜ ਕਰਵਾਇਆ ਜਾਵੇ, ਜਿਸ ਦੇ ਚੱਲਦੇ ਮਹਿਕਮੇ ਦੇ ਉੱਚ ਅਧਿਕਾਰੀਆਂ ਵੱਲੋਂ ਸਹਿਕਰਮੀਆਂ ਨੂੰ ਉਕਸਾਉਣ ਦੇ ਦੋਸ਼ ਲਗਾ ਕੇ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਉਹਨਾਂ ਅੱਗੇ ਗੱਲ ਕਰਦਿਆਂ ਕਿਹਾ ਕਿ ਜੇਕਰ ਗਰਭਵਤੀ ਔਰਤਾਂ ਤੇ ਬੱਚਿਆਂ ਦੀ ਜ਼ਿੰਦਗੀ ਨਾਲ ਹੋ ਰਹੇ ਖਿਲਵਾੜ ਨੂੰ ਰੋਕਣ ਲਈ ਆਪਣੇ ਸਹਿਕਰਮੀਆਂ ਨੂੰ ਉਤਸ਼ਾਹਿਤ ਕਰਨ ਨੂੰ ਉੱਚ ਅਧਿਕਾਰੀਆਂ ਵੱਲੋਂ ਗੁੰਮਰਾਹ ਕਰਨਾ ਕਿਹਾ ਗਿਆ ਹੈ, ਤਾਂ ਮੈਨੂੰ ਇਸ ਗੱਲ ਤੇ ਵੀ ਮਾਣ ਹੈ ਕਿ ਮੈਂ ਉਹਨਾਂ ਅਧਿਕਾਰੀਆਂ ਨਾਲ ਮਿਲ ਕੇ ਗਰਭਵਤੀ ਔਰਤਾਂ ਤੇ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰ ਰਿਹਾ।
ਕੀ ਨਾਂ ਹੈ ਜੀ ਤੁਹਾਡਾ ਤੇ ਕੀ ਡੈਗਨੇਸ਼ਨ ਹੈ ਤੇ ਕੀ ਮਾਮਲਾ ਹੈ ਸਾਰਾ ਇਹ?
ਮੇਰਾ ਨਾਮ ਬਿਕਰਮਜੀਤ ਸਿੰਘ ਹੈ ਔਰ ਮੈਂ ਬਤੌਰ ਬਾਲ ਵਿਕਾਸ ਪ੍ਰੋਜੈਕਟ ਅਫਸਰ ਬਲਾਕ ਰਈਆ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕਰੀਬ 5-6 ਮਹੀਨੇ ਤੋਂ ਤਾਇਨਾਤ ਹਾਂ। ਔਰ ਮਸਲਾ ਹੈ ਕਿ ਮੇਰੇ ਵੱਲੋਂ ਦੋ ਰਿਪੋਰਟਾਂ ਆਪਣੀ ਹਾਇਰ ਅਥਾਰਟੀਜ਼ ਨੂੰ ਭੇਜੀਆਂ ਗਈਆਂ ਸੀਗੀਆਂ ਆਂਗਣਵਾੜੀ ਸੈਂਟਰਾਂ ਨੂੰ ਮਿਲਣ ਵਾਲੇ ਮਾੜੇ ਰਾਸ਼ਨ ਪ੍ਰਤੀ। ਨਾ ਸਿਰਫ ਮਾੜਾ, ਜ਼ਹਿਰੀਲਾ ਰਾਸ਼ਨ, ਉੱਲੀ ਤੱਕ ਲੱਗੀ ਹੋਈ ਸੀ ਰਾਸ਼ਨ ਨੂੰ, ਜਦਕਿ ਬਾਹਰ ਐਕਸਪਾਇਰੀ ਡੇਟ 1 ਸਤੰਬਰ, ਸਤੰਬਰ ਮਹੀਨੇ ਦੀ ਲਿਖੀ ਹੋਈ ਹੈ, 2-2 ਮਹੀਨੇ ਬਾਅਦ ਦੀ। ਇਹਦੇ ਸੰਬੰਧੀ ਰਿਪੋਰਟ ਭੇਜੀ ਗਈ ਸੀ ਔਰ ਨਾਲ ਆਪਣੇ ਸਹਿਕਰਮੀਆਂ ਨੂੰ ਇੱਕ ਮੈਸੇਜ ਪਾਇਆ ਗਿਆ ਸੀ ਆਪਣੀ ਐਸੋਸੀਏਸ਼ਨ ਦੇ ਜਥੇਬੰਦੀ ਦੇ ਗਰੁੱਪ ਦੇ ਵਿੱਚ ਕਿ ਡਿਪਾਰਟਮੈਂਟ ਦੇ ਕਹੇ ਤੇ ਐਤਵਾਰ ਦੇ ਦਿਨ ਆਂਗਣਵਾੜੀ ਸੈਂਟਰ ਨਾ ਖੋਲ੍ਹੇ ਜਾਣ ਔਰ ਸਿਰਫ ਜੀਭ ਦੇ ਟੇਸਟ ਦੇ ਅਨੁਸਾਰ ਨਾ ਰਿਪੋਰਟ ਭੇਜੀ ਜਾਵੇ ਕਿ ਸਾਡਾ ਰਾਸ਼ਨ ਬਹੁਤ ਵਧੀਆ।
ਰਾਸ਼ਨ ਦੇ ਵਿੱਚ ਖਾਮੀਆਂ ਲੱਭੀਆਂ ਜਾਣ, ਕਿਉਂਕਿ ਸਾਰੇ ਪੰਜਾਬ ਨੂੰ ਪਤਾ ਹੈ ਕਿ ਆਂਗਣਵਾੜੀ ਸੈਂਟਰਾਂ ਦੇ ਰਾਸ਼ਨ ਦੀ ਕੀ ਕੁਆਲਿਟੀ ਆ। ਆਂਗਣਵਾੜੀ ਵਰਕਰਾਂ ਦੀ ਇਮੇਜ ਤੱਕ ਜਿਹੜੀ ਛਵੀ ਆ, ਉਹ ਵੀ ਇਸ ਕਰਕੇ ਖਰਾਬ ਹੁੰਦੀ ਹੈ ਕਿ ਸੈਂਟਰਾਂ ਦੇ ਵਿੱਚ ਰਾਸ਼ਨ ਮਾੜਾ ਹੁੰਦਾ ਆ। ਇਹਦੇ ਸੰਬੰਧੀ ਪ੍ਰੇਰਿਤ 100% ਕੀਤਾ ਗਿਆ ਸੀ ਆਪਣੇ ਸਹਿਕਰਮੀਆਂ ਨੂੰ ਮੇਰੇ ਵੱਲੋਂ ਕਿ ਓਕੇ ਰਿਪੋਰਟ ਨਾ ਭੇਜੋ, ਜਾਂ ਤਾਂ ਕੋਈ ਖਾਮੀ ਪਾਈ ਜਾਂਦੀ ਉਹ ਲਿਖੋ, ਜਾਂ ਫਿਰ ਜੇ ਨਹੀਂ ਖਾਮੀ ਪਾਈ ਜਾਂਦੀ ਰਾਸ਼ਨ 'ਚ ਤਾਂ ਇਹ ਲਿਖੋ ਵੀ ਅਸੀਂ ਸਿਰਫ ਜੀਭ ਦਾ ਸਵਾਦ ਦੱਸ ਕੇ ਨਹੀਂ ਦੱਸ ਸਕਦੇ ਕਿ ਰਾਸ਼ਨ ਚੰਗਾ ਹੈ ਜਾਂ ਨਹੀਂ ਹੈ। ਸਵਾਦ ਤਾਂ ਮਿੱਠਾ ਵੀ ਬਹੁਤ ਵਧੀਆ ਲੱਗਦਾ, ਮਿੱਠਾ ਦਿਮਾਗ ਦੇ ਲਈ ਜ਼ਹਿਰ ਆ। ਸੋ ਇਸ ਕਰਕੇ ਪ੍ਰੇਰਿਤ ਇਹ ਕੀਤਾ ਗਿਆ ਸੀਗਾ ਕਿ ਤੁਸੀਂ ਡਿਪਾਰਟਮੈਂਟ ਨੂੰ ਇਹ ਲਿਖੋ ਸਰਟੀਫਿਕੇਟ ਦੇ ਵਿੱਚ ਕਿ ਜੀਭ ਦੇ ਟੇਸਟ ਤੇ ਅਸੀਂ ਚੈੱਕ ਨਹੀਂ ਕਰ ਸਕਦੇ, ਇਹਦੀ ਲੈਬ ਟੈਸਟਿੰਗ ਕਰਾਈ ਜਾਵੇ। ਪਰ ਲੈਬ ਟੈਸਟਿੰਗ ਕਰਾਉਣ ਦੀ ਬਜਾਏ ਉਹ ਮੈਸੇਜ ਉੱਪਰ ਡਾਇਰੈਕਟਰ, ਸੈਕਟਰੀ, ਮੰਤਰੀ ਤੱਕ ਭੇਜਿਆ ਗਿਆ ਔਰ ਮੰਤਰੀ ਜੀ ਦੇ ਵੱਲੋਂ ਸੈਕਟਰੀ ਮੈਮ ਨੂੰ ਕਹਿ ਕੇ ਮੇਰੀ ਸਸਪੈਂਸ਼ਨ ਮੁਅੱਤਲੀ ਇਸ ਆਧਾਰ ਤੇ ਕੀਤੀ ਗਈ ਕਿ ਮੈਂ ਆਪਣੇ ਸਹਿਕਰਮੀਆਂ ਨੂੰ ਉਕਸਾ ਰਿਹਾ ਗਲਤ ਰਿਪੋਰਟਾਂ ਲਈ। ਜੇ ਆਪਣੇ ਸਹਿਕਰਮੀਆਂ ਨੂੰ ਇਸ ਚੀਜ਼ ਲਈ ਪ੍ਰੇਰਿਤ ਕਰਨਾ ਕਿ ਸਿਰਫ ਜੀਭ ਦੇ ਟੇਸਟ ਨਾਲ ਤੁਸੀਂ ਰਾਸ਼ਨ ਦੀ ਓਕੇ ਰਿਪੋਰਟ ਨਹੀਂ ਭੇਜ ਸਕਦੇ, ਜੇ ਇਹ ਉਹਨਾਂ ਨੂੰ ਮਿਸਗਾਈਡ ਕਰਨਾ ਹੈ ਤਾਂ ਮੈਨੂੰ ਮਾਣ ਹੈ ਇਸ ਚੀਜ਼ ਤੇ ਕਿ ਮੈਂ ਆਪਣੇ ਸਹਿਕਰਮੀਆਂ ਨੂੰ ਮਿਸਗਾਈਡ ਕੀਤਾ ਆ। ਇਸ ਲਈ ਮੈਨੂੰ ਇਸ ਚੀਜ਼ ਦੀ ਕੋਈ ਵੀ ਜਿਹੜੀ ਆ ਕੋਈ ਤੰਗੀ ਪਰੇਸ਼ਾਨੀ ਨਹੀਂ ਹੈਗੀ। ਸਸਪੈਂਸ਼ਨ ਛੱਡ ਕੇ ਹੋਰ ਵੀ ਵੱਡੀਆਂ ਕਾਰਵਾਈਆਂ ਮਹਿਕਮਾ ਕਰ ਲੇ। ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਫਰਮ ਰਾਸ਼ਨ ਸਪਲਾਈ ਕਰਦੀ ਉਹਦਾ ਰਾਸ਼ਨ ਜਿਹੜਾ ਉਹ ਕਿੰਨਾ ਵਧੀਆ ਔਰ ਕਿੰਨਾ ਖਰਾਬ ਆ। ਸਿਰਫ ਇਹ ਹੈ ਕਿ ਕਿਸੇ ਨੇ ਕਦੇ ਸਟੈਂਡ ਨਹੀਂ ਲਿਆ। ਐਤਵਾਰ ਦੇ ਦਿਨ ਸੈਂਟਰ ਖੁਲਵਾਏ ਜਾਂਦੇ ਆ ਔਰ ਰਿਪੋਰਟਾਂ ਮੰਗੀਆਂ ਜਾਂਦੀਆਂ ਆ। ਜਿਹੜਾ ਬੰਦਾ ਕਹਿੰਦਾ ਰਾਸ਼ਨ ਖਰਾਬ ਆ, ਉਹਨੂੰ ਟੀਮ ਆਉਂਦੀ ਆ ਜਿਹੜੀ ਫਰਮ ਰਾਸ਼ਨ ਬਣਾਉਂਦੀ ਆ, ਆ ਕੇ ਕਹਿੰਦੇ ਆ ਤੁਹਾਡੇ ਆਂਗਣਵਾੜੀ ਵਰਕਰਾਂ ਨੂੰ ਰਾਸ਼ਨ ਤਿਆਰ ਕਰਨਾ ਨਹੀਂ ਆਉਂਦਾ। ਮਤਲਬ ਇਹ ਬਹੁਤ ਹਾਸੇ ਵਾਲੀ ਗੱਲ ਹੈ ਕਿ ਮਰਦ ਇੱਕ ਔਰਤ ਨੂੰ ਕਹਿੰਦਾ ਹੈ ਕਿ ਤੈਨੂੰ ਰੋਟੀ ਬਣਾਉਣੀ ਨਹੀਂ ਆਉਂਦੀ, ਜਦਕਿ ਔਰਤ ਘਰ ਦੇ ਵਿੱਚ ਰਾਸ਼ਨ ਪਕਾਉਂਦੀ ਹੈ। ਇਹ ਨਹੀਂ ਮੰਨਿਆ ਜਾਂਦਾ ਕਿ ਰਾਸ਼ਨ ਖਰਾਬ ਹੈ, ਇਹ ਕਿਹਾ ਜਾਂਦਾ ਹੈ ਕਿ ਵਰਕਰਾਂ ਨੂੰ ਰਾਸ਼ਨ ਬਣਾਉਣਾ ਨਹੀਂ ਆਉਂਦਾ। ਕਿਤੇ ਕਿਤੇ ਕੁੜੱਤਣ ਮਿਲਦੀ ਹੈ, ਕਿਤੇ ਕਿਤੇ ਰਾਸ਼ਨ ਐਕਸਪਾਇਰਡ ਮਿਲਦਾ, ਕਿਤੇ ਕਿਤੇ ਚਲਾਕੀ ਨਾਲ 2-4 ਬੈਗ ਪਾ ਦਿੱਤੇ ਜਾਂਦੇ ਆ ਜਿਹੜੇ 2-4 ਦਿਨ ਨੂੰ ਜਾਂ ਹਫ਼ਤੇ ਨੂੰ ਐਕਸਪਾਇਰ ਹੋਣ ਵਾਲੇ ਹੁੰਦੇ ਆ। ਤਰ੍ਹਾਂ ਤਰ੍ਹਾਂ ਦੀਆਂ ਚਲਾਕੀਆਂ ਕੀਤੀਆਂ ਜਾਂਦੀਆਂ। ਅੱਧਾ ਰਾਸ਼ਨ ਠੀਕ ਠਾਕ ਹੁੰਦਾ ਆ, ਅੱਧੇ 'ਚ ਕੁੜੱਤਣ ਹੁੰਦੀ ਆ, ਥੋੜ੍ਹਾ ਬਹੁਤਾ ਚਲਾਕੀ ਨਾਲ ਐਕਸਪਾਇਰਡ ਪਾ ਦਿੱਤਾ ਜਾਂਦਾ ਵਿੱਚ, ਜਾਂ ਫਿਰ ਥੋੜ੍ਹੀ ਐਕਸਪਾਇਰੀ ਵਾਲਾ ਰਾਸ਼ਨ ਪਾ ਦਿੱਤਾ ਜਾਂਦਾ, ਉੱਲੀ ਲੱਗਾ ਰਾਸ਼ਨ ਪਾ ਦਿੱਤਾ ਜਾਂਦਾ। ਜੇ ਸੀਲਡ ਪੈਕੇਟ, ਸੀਲਡ ਲਿਫਾਫਾ ਜਿਹੜਾ ਹਵਾ ਦੇ ਨਮੀ ਦੇ ਸੰਪਰਕ 'ਚ ਨਹੀਂ ਆ ਰਿਹਾ, ਉਹਦੇ ਵਿੱਚੋਂ ਵੀ ਸਾਨੂੰ ਉੱਲੀ ਦੇਖਣ ਨੂੰ ਮਿਲ ਰਹੀ ਆ, ਤਾਂ ਇਹਦਾ ਮਤਲਬ ਸਾਫ਼ ਆ ਕਿ ਉੱਲੀ ਲੱਗਾ ਰਾਸ਼ਨ ਪਹਿਲਾਂ ਪੈਕੇਟ ਦੇ ਵਿੱਚ ਪਾਇਆ ਗਿਆ ਆ। ਕਿਉਂਕਿ ਇੱਕ ਵਾਰ ਰਾਸ਼ਨ, ਫਰੈਸ਼ ਰਾਸ਼ਨ ਸੀਲ ਹੋ ਜੇ, ਏਅਰ ਟਾਈਟ ਹੋ ਜੇ, ਸੀਲ ਲੱਗ ਜੇ ਉਹਨੂੰ, ਤਾਂ ਨਮੀ ਦੇ ਵਿੱਚ ਸੰਪਰਕ 'ਚ ਨਾ ਆਉਣ ਕਰਕੇ ਉਹਦੇ 'ਚ ਉੱਲੀ ਲੱਗਣ ਦਾ, ਫੰਗਸ ਇਨਫੈਸਟੇਸ਼ਨ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ। ਸੋ ਇੱਥੋਂ ਸਾਫ਼ ਹੈ ਕਿ ਉੱਲੀ ਲੱਗਾ ਹੋਇਆ ਰਾਸ਼ਨ ਜਾਣ ਬੁੱਝ ਕੇ ਇੱਕ ਕ੍ਰਿਮੀਨਲ ਇੰਟੈਂਟ ਨਾਲ ਪਾਇਆ ਜਾ ਰਿਹਾ ਔਰ ਛੋਟੇ-ਛੋਟੇ ਬੱਚਿਆਂ ਨੂੰ ਭੇਜਿਆ ਜਾ ਰਿਹਾ ਹੈ। ਤੁਹਾਡੇ ਕੋਲ ਬਹੁਤ ਸਾਰੇ ਵਰਕਰਾਂ ਦੀਆਂ ਵੀਡੀਓਜ਼ ਆਲਰੇਡੀ ਪੰਜਾਬ ਦੇ ਲੋਕਾਂ ਕੋਲ ਪਹੁੰਚੀਆਂ ਹੋਈਆਂ ਨੇ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਕਿਸ ਤਰੀਕੇ ਨਾਲ ਵਰਕਰ ਦਿਖਾ ਰਹੇ ਨੇ ਕਿ ਸਾਡਾ ਰਾਸ਼ਨ ਨਹੀਂ ਚੰਗਾ। ਪੱਤਰਕਾਰ ਸੁਣਨ ਨੂੰ ਤਿਆਰ ਨੇ ਕਿ ਰਾਸ਼ਨ ਨਹੀਂ ਚੰਗਾ, ਮਹਿਕਮਾ ਸੁਣਨ ਨੂੰ ਤਿਆਰ ਨਹੀਂ। ਪਿਛਲੇ 2 ਸਾਲਾਂ ਤੋਂ ਰਾਸ਼ਨ 'ਚ ਕੋਈ ਸੁਧਾਰ ਨਹੀਂ ਹੋਇਆ, ਉਲਟਾ ਸਥਿਤੀ ਵਿਗੜਦੀ ਜਾ ਰਹੀ ਹੈ। ਕੁਝ ਅਫਸਰ ਇਦਾਂ ਦੇ ਬੈਠੇ ਨੇ ਉੱਥੇ ਜਿਹੜੇ ਮੰਤਰੀ ਔਰ ਸੈਕਟਰੀ ਦੇ ਕੰਨ ਭਰਦੇ ਨੇ, ਜਿਨ੍ਹਾਂ ਨੂੰ ਕੋਈ ਮਤਲਬ ਨਹੀਂ ਹੈਗਾ, ਸਿਰਫ ਪੈਸੇ ਨਾਲ ਮਤਲਬ ਆ ਇਹਨਾਂ ਨੂੰ।
ਉਹਨਾਂ ਬੰਦਿਆਂ ਦੀ ਜਾਂਚ ਹੋਣੀ ਚਾਹੀਦੀ ਹੈ, ਉਹਨਾਂ ਦੀ ਪੜਤਾਲ ਹੋਣੀ ਚਾਹੀਦੀ ਹੈ, ਕਿਉਂਕਿ ਫਰਮ ਜਿਹੜੀ ਰਾਸ਼ਨ ਸਪਲਾਈ ਕਰ ਰਹੀ ਹੈ, ਉਹ ਬੜੇ ਧੜੱਲੇ ਨਾਲ, ਟੌਰ ਨਾਲ ਖਰਾਬ ਰਾਸ਼ਨ, ਜ਼ਹਿਰ ਸਪਲਾਈ ਕਰੀ ਜਾ ਰਹੀ ਹੈ ਫਰਮ। ਫਰਮ ਜਿਹੜੀ ਆ, ਉਹਦਾ ਨਾਮ ਇੱਕ ਪ੍ਰਕਾਸ਼ ਮਸਾਲੇ ਨਾਮ ਦੀ ਫਰਮ ਆ। ਲੇਕਿਨ ਇੱਥੇ ਮੈਂ ਇੱਕ ਚੀਜ਼ ਸਪਸ਼ਟ ਕਰਨੀ ਚਾਹੂੰਗਾ, ਕਿਉਂਕਿ ਬਿਜ਼ਨਸ ਫੈਮਲੀਜ਼ ਜਿਹੜੀਆਂ ਹੁੰਦੀਆਂ ਨੇ, ਤੁਹਾਨੂੰ ਪਤਾ ਉਹਨਾਂ ਦੀ ਪਾਵਰ ਦਾ, ਇਸ ਲਈ ਮੈਂ ਇਹ ਕਹੂੰਗਾ ਕਿ ਸਾਰਾ ਮੁੱਦਾ ਇਨਵੈਸਟੀਗੇਸ਼ਨ ਦੇ ਉੱਤੇ ਡਿਪੈਂਡ ਕਰਦਾ ਹੈ। ਯੈਸ, ਮੇਰੀ ਗਵਾਹੀ ਹੈਗੀ ਹੈ ਇਹਦੇ 'ਚ ਕਿ ਇਸ ਫਰਮ ਦੇ ਵੱਲੋਂ ਉੱਲੀ ਲੱਗਾ ਰਾਸ਼ਨ ਸਪਲਾਈ ਕੀਤਾ ਗਿਆ। ਮੈਂ ਉਹਦੇ ਤੇ ਅੱਜ ਵੀ ਖੜਾ ਹਾਂ, ਕੱਲ ਵੀ ਖੜਾ ਹਾਂ, ਹਮੇਸ਼ਾ ਹੀ ਖੜਾ ਹਾਂ। ਬਹੁਤ ਸਾਰੇ ਬੰਦੇ ਨੇ ਜਿਹੜੇ ਵਪਾਰੀ, ਬੇਸਿਕਲੀ ਸਮੱਸਿਆ ਕੀ ਹੈ ਸਾਡੇ ਵਿਭਾਗ ਦੀ, ਡਾਇਰੈਕਟੋਰੇਟ ਦੀ, ਕਿ ਜਿਹੜੇ ਅਧਿਕਾਰੀ ਨੇ ਕੁਝ, ਸਾਰੇ ਤਾਂ ਨਹੀਂ ਬਟ ਕੁਝ ਅਧਿਕਾਰੀਆਂ ਦਾ ਵਪਾਰੀਆਂ ਦੇ ਨਾਲ ਇੱਕ ਨੈਕਸਸ ਬਣ ਚੁੱਕਾ ਆ ਔਰ ਰਲ ਕੇ ਠੇਕਿਆਂ 'ਚੋਂ ਕਮਾਈਆਂ ਕਰਦੇ ਆ ਔਰ ਸੈਂਟਰਾਂ ਦੇ ਵਿੱਚ ਜ਼ਹਿਰ ਭੇਜਦੇ ਆ। ਇਹ ਇਹਨਾਂ ਦੀ ਅਸਲੀਅਤ ਆ। ਡਿਮਾਂਡ ਸਾਡੀ ਹੈ ਕਿ ਇਹਦੇ 'ਚ ਉੱਚ ਪੱਧਰੀ ਇਨਵੈਸਟੀਗੇਸ਼ਨ ਦੀ ਲੋੜ ਆ। ਮੈਂ ਚੀਫ ਮਿਨਿਸਟਰ ਭਗਵੰਤ ਮਾਨ ਜੀ ਨੂੰ ਵੀ ਅਪੀਲ ਕਰੂੰਗਾ ਕਿ ਪ੍ਰੈਸ ਕਵਰੇਜ ਝੂਠੀ ਨਹੀਂ ਹੁੰਦੀ। ਹੋ ਸਕਦਾ ਪ੍ਰੈਸ ਕਵਰੇਜ ਨੂੰ ਐਡਮਿਸਿਬਲ ਐਵੀਡੈਂਸ ਕਈ ਵਾਰ ਅਦਾਲਤ 'ਚ ਨਾ ਮੰਨਿਆ ਜਾਵੇ, ਬਟ ਬਿਨਾਂ ਅੱਗ ਤੋਂ ਕਦੇ ਵੀ ਧੂੰਆਂ ਨਹੀਂ ਉੱਠਦਾ। ਲਗਾਤਾਰ ਹੁਣ ਤਾਂ ਵਰਕਰਸ ਔਖੇ ਹੋ ਕੇ ਗੁਬਾਰ ਭਰ ਗਿਆ, ਹੁਣ ਉਹ ਬੋਲਣਾ ਸ਼ੁਰੂ ਕੀਤਾ ਉਹਨਾਂ ਨੇ, ਬਟ ਇਹ ਤਾਂ ਪਿਛਲੇ 2-3 ਸਾਲਾਂ ਦੀ ਕਹਾਣੀ ਆ ਕਿ ਦਬਾਇਆ ਜਾ ਰਿਹਾ ਇਸ ਚੀਜ਼ ਨੂੰ। ਅੱਜ ਵੀ ਬਹੁਤ ਸਾਰੇ ਵਰਕਰਸ, ਜਦੋਂ ਇਨਕਰੇਜ ਕੀਤਾ ਜਾਵੇ ਫੀਡਬੈਕ ਨੂੰ, ਹੱਲਾਸ਼ੇਰੀ ਦਿੱਤੀ ਜਾਵੇ ਉਹਨਾਂ ਅਫਸਰਾਂ ਨੂੰ ਜਿਹੜੇ ਖੁੱਲ੍ਹ ਕੇ ਤੁਹਾਨੂੰ ਤੁਹਾਡੀਆਂ ਖਾਮੀਆਂ ਤਾਂ ਦੱਸਦੇ ਨੇ, ਔਰ ਜਿਹੜੇ ਤੁਹਾਡੀ ਚਾਪਲੂਸੀ ਕਰਦੇ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਕਿਉਂਕਿ ਸਰਕਾਰ ਫੀਡਬੈਕ ਤੇ ਟਿਕੀ ਆ, ਸਰਕਾਰ ਤਾਰੀਫਾਂ ਤੇ ਨਹੀਂ ਟਿਕੀ, ਸਰਕਾਰ ਕ੍ਰਿਟਿਸਿਜ਼ਮ ਤੇ ਟਿਕੀ ਆ। ਜਿਹੜੇ ਅਫਸਰ ਤੁਹਾਨੂੰ ਰਿਪੋਰਟਾਂ ਦਿੰਦੇ ਆ, ਸਹੀ ਪਿਕਚਰ ਦਿੰਦੇ ਆ ਫੀਲਡ ਦੀ, ਉਹਨਾਂ ਨੂੰ ਐਨਕਰੇਜ ਕਰੋ। ਜੇ ਇਸ ਤਰੀਕੇ ਨਾਲ ਵਿੱਚ ਹੰਟਿੰਗ ਕਰੋਗੇ, ਤੰਗ ਕਰੋਗੇ, ਤਾਂ ਅੱਗੇ ਅਸੀਂ ਅੱਗੇ ਫਰਦਰ ਵਧਾਂਗੇ ਇਸ ਅੰਦੋਲਨ ਦੇ ਵਿੱਚ। ਸਾਡੀ ਡਿਮਾਂਡ ਇਹੀ ਹੈ ਕਿ ਉੱਚ ਪੱਧਰੀ ਜਾਂਚ ਕੁਝ ਅਧਿਕਾਰੀ ਜਿਹੜੇ ਪਿਛਲੇ ਕਈ ਸਾਲਾਂ ਤੋਂ ਵਿਭਾਗ 'ਚ ਬੈਠੇ, ਉਹਨਾਂ ਦੀ ਹੋਣੀ ਚਾਹੀਦੀ ਹੈ। ਇੱਕ ਮੈਂ ਹੋਰ ਇੰਪੋਰਟੈਂਟ ਕੁਐਸਚਨ ਪੁੱਛਣਾ ਚਾਹੁੰਦਾ ਹਾਂ। ਪਿਛਲੀ ਸਰਕਾਰ 2018 ਚ ਆਈ, 2017 ਦੇ ਵਿੱਚ, 2018 ਚ ਰਾਜੀ ਸ਼੍ਰੀਵਾਸਤਵ ਮੈਡਮ ਬਤੌਰ ਸੈਕਟਰੀ ਸਾਡੇ ਮਹਿਕਮੇ 'ਚ ਤਾਇਨਾਤ ਹੁੰਦੇ ਆ। 2024 ਆ ਗਈ ਆ, 2024 ਅੱਧੀ ਨਿਕਲ ਚੁੱਕੀ ਆ। 6 ਸਾਲਾਂ 'ਚ ਸੈਕਟਰੀ ਮੈਮ ਕਦੇ ਬਦਲੇ ਕਿਉਂ ਨਹੀਂ ਗਏ? ਇਹ ਇੱਕ ਇੰਟਰਸਟਿੰਗ ਕੁਐਸਚਨ ਆ। ਮੰਤਰੀ ਬਦਲੇ ਜਾਂਦੇ ਆ, ਡਾਇਰੈਕਟਰ ਚੇਂਜ ਹੋ ਜਾਂਦੇ ਆ, ਸੈਕਟਰੀ ਕਿਉਂ ਨਹੀਂ ਚੇਂਜ ਹੋ ਰਹੇ ਬਾਰ-ਬਾਰ? ਇੱਕ ਹੀ ਸਕੱਤਰ ਕਿਵੇਂ ਬੈਠੇ ਆ? ਰਹਿਣਾ ਤਾਂ ਚੰਡੀਗੜ੍ਹ 'ਚ ਹੀ ਆ ਨਾ ਅਸੀਂ, ਸਿਰਫ ਮਹਿਕਮਾ ਚੇਂਜ ਹੁੰਦਾ ਹੈ। ਕਿਉਂ ਨਹੀਂ ਹੋਇਆ 6 ਸਾਲ ਤੋਂ? ਇਹਦੀ ਵੀ ਇਨਵੈਸਟੀਗੇਸ਼ਨ ਬਣਦੀ ਆ। ਬਹੁਤ ਸਾਰੇ ਬੰਦੇ ਨੇ ਜਿਹੜੇ ਰਲ ਕੇ ਉੱਤੇ ਸੀਨੀਅਰ ਅਫਸਰਾਂ ਦੇ ਕੰਨ ਭਰੀ ਜਾਂਦੇ ਔਰ ਸੀਨੀਅਰ ਅਫਸਰ ਵੀ ਕੰਨਾਂ ਦੇ ਕੱਚੇ ਨੇ। ਇਹ ਸਾਡੀ ਮੰਗ ਆ ਕਿ ਇਹ ਜਿਹੜਾ ਨੈਕਸਸ ਹੈ, ਇਹਨਾਂ ਨੂੰ ਖਤਮ ਕੀਤਾ ਜਾਏ। ਜਿਹੜਾ ਨਿਜ਼ਾਮ ਬੈਠਾ ਪਿਛਲੇ 7-8 ਸਾਲ ਤੋਂ, ਸਰਕਾਰ ਬਦਲ ਜਾਂਦੀ ਆ, ਨਿਜ਼ਾਮ ਨਹੀਂ ਬਦਲਦਾ, ਕਿਉਂਕਿ ਜਿਹੜੇ ਉੱਤੇ ਵਿੱਚ 2-4 ਦਲਾਲ ਬੈਠੇ, ਉਹ ਬਦਲਦੇ ਨਹੀਂ ਹੈਗੇ। ਉਹਨਾਂ ਦੀ ਡੀਟੇਲਡ ਇਨਵੈਸਟੀਗੇਸ਼ਨ ਹੋਵੇ, ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ, ਬੇਸ਼ਰਤੇ ਕਿ ਪੜਤਾਲ ਜਿਹੜੀ ਉਹ ਨਿਰਪੱਖ ਹੋਵੇ ਔਰ ਡੂੰਘੀ ਜਾਂਚ ਹੋਣੀ ਚਾਹੀਦੀ ਹੈ ਇਸ ਪੂਰੇ ਮੁੱਦੇ ਦੀ। ਕਿਹੜੀਆਂ ਫਰਮਾਂ ਨੂੰ ਕਿਵੇਂ ਟੈਂਡਰ ਸੌਂਪਿਆ ਗਿਆ ਆ? ਪੰਜਾਬ ਪੱਧਰ ਤੇ ਇੰਨੇ ਵੱਡੇ ਪੱਧਰ ਤੇ ਕਰੋੜਾਂ ਦਾ ਟੈਂਡਰ ਕਿਵੇਂ ਫਲੋਟ ਕੀਤਾ ਜਾਂਦਾ ਆ? ਕਿਉਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇੱਕ ਡੀਸੈਂਟਰਲਾਈਜ਼ ਮਾਡਲ ਦਾ ਇਸਤੇਮਾਲ ਕਰਕੇ ਘੱਟ ਰਕਮ ਵਾਲੇ ਟੈਂਡਰ ਕਿਉਂ ਨਹੀਂ ਜਿਹੜੇ ਉਹ ਇਨਵਾਈਟ ਕੀਤੇ ਜਾਂਦੇ, ਜਿਹਦੇ ਨਾਲ ਕਰਪਸ਼ਨ ਘਟੇ, ਕਮਿਸ਼ਨ ਏਜੰਟੀ ਜਿਹੜੀ ਆ ਉਹ ਘਟੇ? ਇਹ ਸਾਡੀ ਮੰਗ ਆ ਕਿ ਡੀਟੇਲ ਇਨਵੈਸਟੀਗੇਸ਼ਨ ਇਸ ਚੀਜ਼ ਦੀ ਹੋਣੀ ਚਾਹੀਦੀ ਆ ਔਰ ਜਿਹੜੇ ਬੰਦੇ ਉੱਥੇ ਚੰਡੀਗੜ੍ਹ ਬੈਠੇ ਰਲੇ ਹੋਏ ਨੇ ਵਪਾਰੀਆਂ ਨਾਲ, ਇਹਨਾਂ ਤੇ ਕਾਰਵਾਈ ਕੀਤੀ ਜਾਵੇ ਔਰ ਫਰਮ ਦੇ ਉੱਤੇ ਵੀ ਪਰਚਾ ਦਰਜ ਕੀਤਾ ਜਾਵੇ, ਇਸ ਕਰਕੇ ਕਿ ਇਹਨਾਂ ਨੇ ਉੱਲੀ ਲੱਗਿਆ ਰਾਸ਼ਨ ਪਹੁੰਚਾਇਆ, ਕਿਉਂਕਿ ਸੀਲਡ ਲਿਫਾਫੇ ਦੇ ਵਿੱਚ, ਜਿਹਦੇ 'ਚ ਰਾਸ਼ਨ ਦਾ ਸੰਪਰਕ ਨਹੀਂ ਹੋ ਰਿਹਾ ਨਮੀ ਦੇ ਨਾਲ, ਉਹਦੇ 'ਚ ਉੱਲੀ ਲੱਗਣ ਦਾ ਸਵਾਲ ਪੈਦਾ ਹੀ ਨਹੀਂ ਹੁੰਦਾ। ਬੰਦ ਸੀਲਡ ਲਿਫਾਫੇ ਦੇ ਵਿੱਚ ਉੱਲੀ ਲੱਗਣ ਦਾ ਮਤਲਬ ਇਹ ਹੈ ਕਿ ਲਿਫਾਫਾ ਸੀਲ ਕਰਨ ਤੋਂ ਪਹਿਲਾਂ ਜਦੋਂ ਉਹਦੇ 'ਚ ਰਾਸ਼ਨ ਪਾਇਆ ਗਿਆ, ਉਹਦੇ 'ਚ ਪਹਿਲਾਂ ਤੋਂ ਹੀ ਉੱਲੀ ਸੀਗੀ, ਜੋ ਕਿ ਕ੍ਰਿਮੀਨਲ ਇੰਟੈਂਟ ਦਿਖਾਉਂਦਾ ਆ। ਬੱਚਿਆਂ ਦੀ ਜਾਨ ਨੂੰ ਖਤਰੇ 'ਚ ਪਾਇਆ ਜਾ ਰਿਹਾ ਪੰਜਾਬ ਭਰ ਦੇ ਵਿੱਚ।
ਇਹੀ ਸਾਡੀ ਜਿਹੜੀ ਆ ਮੁੱਖ ਮੰਗ ਆ। ਪਹਿਲਾਂ ਜਵਾਨੀ ਗਾਲਤੀ ਨਸ਼ੇ 'ਚ, ਹੁਣ ਬੱਚਿਆਂ ਦੁਆਲੇ ਹੋ ਗਏ ਆਪਾਂ। ਗਰਭਵਤੀ ਔਰਤਾਂ ਨਹੀਂ ਅਸੀਂ ਛੱਡਦੇ ਪਏ, ਇਹ ਹਾਲ ਹੋ ਗਿਆ ਇੱਥੇ।
ਇਸ ਸੰਬੰਧੀ ਜਦੋਂ ਜ਼ਿਲ੍ਹਾ ਪ੍ਰੋਗਰਾਮ ਅਫਸਰ ਨਾਲ ਰਾਬਤਾ ਕਾਇਮ ਕਰਨਾ ਚਾਹਿਆ ਤਾਂ ਉਹ ਛੁੱਟੀ ਤੇ ਸਨ।